ਸਤਿ ਸ਼੍ਰੀ ਅਕਾਲ ਜੀ, Smart Start ਚੈਨਲ ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਇੱਕ ਖੁਸ਼ਖਬਰੀ ਲੈ ਕੇ ਆਏ ਹਾਂ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਕਿ I B P S board ਦੁਆਰਾ ਬੈਂਕਾਂ ਦੀ ਭਰਤੀ ਦੇ ਲਈ ਕਲਰਕਾਂ ਦਾ ਨੋਟੀਫਿਕੇਸ਼ਨ ਜਿਹੜਾ ਆਊਟ ਕਰ ਦਿੱਤਾ, ਜਿਹਦੇ ਵਿੱਚ ਲਗਭਗ ਸਾਢੇ ਦਸ ਹਜ਼ਾਰ ਪੋਸਟਾਂ ਨੇ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ। ਜੇਕਰ ਕੁਝ ਰਹਿ ਜਾਂਦਾ ਤਾਂ ਕਮੈਂਟ ਸੈਕਸ਼ਨ ਵਿੱਚ ਮੈਨੂੰ ਪੁੱਛ ਸਕਦੇ ਹੋ, ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਵੀ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਡਾ ਸਵਾਲ ਦਾ ਜਿਹੜਾ ਜਵਾਬ ਦੇਣ ਦੀ ਬਿਲਕੁਲ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਗੱਲ ਕਰੀਏ ਨੋਟੀਫਿਕੇਸ਼ਨ ਦੀ ਤਾਂ I B P S ਦੁਆਰਾ ਜਿਹੜਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਗਾ, ਜਿਹਦੇ ਵਿੱਚ ਕਲਰਕਾਂ ਦੀ ਭਰਤੀ ਕੀਤੀ ਜਾਣੀ ਹੈ ਸਾਰੇ ਹੀ ਉਹਨਾਂ ਬੈਂਕਾਂ ਦੇ ਵਿੱਚ ਜਿਹੜੇ ਐਸ ਬੀ I ਤੋਂ ਵੱਖਰੇ ਹਨ ਪਰ ਆਰ ਬੀ I ਦੇ ਅੰਡਰ ਕੰਮ ਕਰਦੇ ਹਨ, ਜਿਵੇਂ ਕਿ ਕੈਨਰਾ ਬੈਂਕ ਹੋ ਗਿਆ, ਪੰਜਾਬ ਸਿੰਧ ਬੈਂਕ ਹੋ ਗਿਆ, ਪੰਜਾਬ ਨੈਸ਼ਨਲ ਬੈਂਕ ਹੋ ਗਿਆ, ਸੈਂਟਰਲ ਬੈਂਕ ਆਫ ਇੰਡੀਆ ਹੋ ਗਿਆ, ਓਵਰਸੀਜ਼ ਬੈਂਕ ਹੋ ਗਿਆ, ਫਿਰ ਯੂਕੋ ਬੈਂਕ ਹੋ ਗਿਆ। ਇਸ ਤਰ੍ਹਾਂ ਦੇ ਸਾਰੇ ਬੈਂਕਾਂ ਦੇ ਵਿੱਚ ਕਲਰਕਾਂ ਦੀ ਭਰਤੀ ਕੀਤੀ ਜਾਣੀ ਹੈ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸੂਗਾ, ਇੰਪੋਰਟੈਂਟ ਮਿਤੀਆਂ ਵੀ ਦੱਸੂਗਾ ਕਿ ਕਿਹੜੀ ਮਿਤੀ ਤੁਹਾਡੇ ਲਈ ਇੰਪੋਰਟੈਂਟ ਹੈ, ਕਿਵੇਂ ਤੁਸੀਂ ਫੋਰਮ ਨੂੰ ਅਪਲਾਈ ਕਰਨਾ, ਕਿਸ ਤਰ੍ਹਾਂ ਦਾ ਤੁਹਾਡਾ ਪੇਪਰ ਲਿਆ ਜਾਵੇਗਾ, ਇੰਟਰਵਿਊ ਹੋਵੇਗੀ ਜਾਂ ਨਹੀਂ ਹੋਵੇਗੀ, ਕਿਸ ਤਰ੍ਹਾਂ ਦੀ ਤਨਖਾਹ ਮਿਲੇਗੀ, ਕਿਸ ਤਰ੍ਹਾਂ ਦੀ ਟਾਈਮਿੰਗ ਹੁੰਦੀ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਕਵਰ ਕਰੂੰਗਾ। ਸਭ ਤੋਂ ਪਹਿਲਾਂ ਗੱਲ ਕਰੀਏ ਜੀ ਆਪਾਂ ਇੰਪੋਰਟੈਂਟ ਡੇਟਾਂ ਦੀ, ਯਾਨੀ ਕਿ ਇੰਪੋਰਟੈਂਟ ਮਿਤੀਆਂ ਦੀ, ਜਿਹਦੇ ਵਿੱਚ ਗੱਲ ਕਰੀਏ ਔਨਲਾਈਨ ਰਜਿਸਟ੍ਰੇਸ਼ਨ ਜਿਹੜੀ ਤੁਹਾਡੀ ਅੱਜ ਤੋਂ ਹੀ ਸਟਾਰਟ ਹੋ ਚੁੱਕੀ ਹੈ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ, ਅਤੇ ਲਗਭਗ ਵੀਹ ਦਿਨ ਜਿਹੜੀ ਹੈਗੀ ਹੈ ਇਹ ਰਜਿਸਟ੍ਰੇਸ਼ਨ ਚੱਲਣੀ ਹੈ। ਇੱਕੀ ਅਗਸਤ ਤੱਕ ਇਹ ਰਜਿਸਟ੍ਰੇਸ਼ਨ ਤੁਹਾਡੀ ਚੱਲੇਗੀ। ਲਾਸਟ ਡੇਟ ਇੱਕੀ ਅਗਸਤ ਹੈ। ਉਸ ਤੋਂ ਬਾਅਦ ਪੇਮੈਂਟ ਦੀ ਡੇਟ ਵੀ ਜਿਹੜੀ ਇਹ ਇੱਕੀ ਅਗਸਤ ਹੀ ਲਾਸਟ ਹੈ। ਠੀਕ ਹੈ ਜੀ। ਕਰੈਕਸ਼ਨ ਕਰਨ ਦੇ ਲਈ ਦੁਬਾਰਾ ਤੋਂ ਵਿੰਡੋ ਓਪਨ ਹੋਵੇਗੀ, ਉਹ ਹਲੇ ਫਿਲਹਾਲ ਇਹਨਾਂ ਨੇ ਕੋਈ ਜਾਣਕਾਰੀ ਉਸ ਬਾਰੇ ਨਹੀਂ ਦਿੱਤੀ, ਪਰ ਤੁਹਾਨੂੰ ਨੋਟੀਫਾਈਡ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਹੋਵੇਗੀ, ਜਿਹਦੇ ਵਿੱਚ ਸਪਟੈਂਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਹੋਵੇਗੀ ਤੁਹਾਡੀ ਅਗਲੇ ਮਹੀਨੇ। ਉਹਦੇ ਲਈ ਜਿਹੜੇ ਐਡਮਿਟ ਕਾਰਡ ਹੈ ਉਹ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੋਣਗੇ। ਉਸ ਤੋਂ ਬਾਅਦ ਤੁਹਾਡਾ ਪ੍ਰੀਲਿਮਸ ਜਿਹੜਾ ਐਗਜ਼ਾਮ ਹੁੰਦਾ, ਔਨਲਾਈਨ ਐਗਜ਼ਾਮੀਨੇਸ਼ਨ, ਉਹ ਅਕਤੂਬਰ ਦੇ ਵਿੱਚ ਹੋਵੇਗਾ। ਤਾਂ ਲਮਸਮ ਇਹ ਲਾ ਕੇ ਚੱਲੋ ਕਿ ਤੁਹਾਡੇ ਕੋਲ ਜਿਹੜਾ ਹੈਗਾ ਗਾ ਡੇਢ ਕੁ ਮਹੀਨੇ ਦਾ ਸਮਾਂ ਹੈ, ਡੇਢ ਡੇਢ ਦੋ ਮਹੀਨਿਆਂ ਦਾ ਸਮਾਂ ਹੈ, ਜਿਹਦੇ ਵਿੱਚ ਤੁਸੀਂ ਆਪਣਾ ਜਿਹੜਾ ਈਜ਼ੀਲੀ ਆਪਣਾ ਸਿਲੇਬਸ ਕਵਰ ਕਰ ਸਕਦੇ ਹੋ। ਜਿਨ੍ਹਾਂ ਦੀ ਮੰਨ ਕੇ ਚੱਲੋ ਪ੍ਰੈਕਟਿਸ ਰਹਿੰਦੀ ਹੈ ਤਾਂ ਉਹਨਾਂ ਲਈ ਹੋਰ ਵੀ ਵਧੀਆ ਕਿ ਦੋ ਮਹੀਨਿਆਂ ਦੇ ਵਿੱਚ ਉਹਨਾਂ ਦੀ ਪੂਰੀ ਵਧੀਆ ਪ੍ਰੈਕਟਿਸ ਹੋ ਜਾਏਗੀ। ਰਿਜ਼ਲਟ ਦੀ ਗੱਲ ਕਰੀਏ ਪਹਿਲੇ ਪੇਪਰ ਦੀ ਤਾਂ ਉਹ ਨਵੰਬਰ ਦੇ ਵਿੱਚ ਆਊਟ ਹੋ ਜਾਏਗਾ। ਨਵੰਬਰ ਦੇ ਵਿੱਚ ਹੀ ਜਿਹੜਾ ਮੇਨਜ਼ ਐਗਜ਼ਾਮੀਨੇਸ਼ਨ ਦੇ ਲਈ ਤੁਹਾਡੇ ਕਾਲ ਲੈਟਰ ਜਾਰੀ ਕੀਤੇ ਜਾਣਗੇ ਅਤੇ ਨਵੰਬਰ ਦੇ ਵਿੱਚ ਹੀ ਤੁਹਾਡਾ ਮੇਨ ਐਗਜ਼ਾਮੀਨੇਸ਼ਨ ਲਿਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਪ੍ਰੋਵੀਜ਼ਨਲ ਅਲੋਟਮੈਂਟ ਹੈ, ਯਾਨੀ ਕਿ ਤੁਹਾਡਾ ਫਾਈਨਲ ਰਿਜ਼ਲਟ ਹੈ, ਜਿਹਦੇ ਵਿੱਚ ਤੁਹਾਨੂੰ ਬੈਂਕ ਅਲੋਟ ਕੀਤੇ ਜਾਣਗੇ, ਕਿਹੜੇ ਬੈਂਕ ਦੇ ਵਿੱਚ ਤੁਹਾਡੀ ਡਿਊਟੀ ਲੱਗਣੀ ਹੈ, ਉਹ ਤੁਹਾਨੂੰ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ, ਯਾਨੀ ਕਿ ਵਿੱਤੀ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ। ਤੁਹਾਡੇ ਕੋਲੇ ਜਿਹੜਾ ਹੈਗਾ ਤੁਹਾਡਾ ਰਿਜ਼ਲਟ ਪ੍ਰਿੰਟ ਆਊਟ ਜਿਹੜੇ ਨਿਕਲ ਜਾਣਗੇ, ਉਹ ਸਾਰੇ ਮੌਕੇ 'ਤੇ ਸਾਰੀ ਗੱਲਬਾਤ ਹੋ ਜਾਏਗੀ। ਠੀਕ ਹੈ ਜੀ। ਇਹ ਸੀਗੀਆਂ ਇੰਪੋਰਟੈਂਟ ਡੇਟ ਦੀ ਗੱਲ, ਡੇਟ ਦੀ ਗੱਲ ਹੋ ਚੁੱਕੀ ਆ। ਆਹ ਜਿਹੜੀਆਂ ਉਹ ਬੈਂਕਾਂ ਜਿਨ੍ਹਾਂ ਦੇ ਵਿੱਚ ਭਰਤੀ ਕੀਤੀ ਜਾਣੀ ਹੈ, ਮੈਂ ਤੁਹਾਨੂੰ ਦੁਬਾਰਾ ਤੋਂ ਵੀ ਦੁਹਰਾ ਦਿੰਦਾ ਗਾ: Bank of Baroda, Canara Bank, Indian Overseas Bank, UCO Bank, Bank of India, Central Bank of India, Punjab National Bank, Union Bank of India, Bank of Maharashtra, Indian Bank, ਅਤੇ ਪੰਜਾਬ ਐਂਡ ਸਿੰਧ ਬੈਂਕ। ਪੇ ਸਕੇਲਾਂ ਦੀ ਗੱਲ ਕਰੀਏ ਤਾਂ ਤਨਖਾਹ ਦੀ ਗੱਲ ਆ ਜਾਂਦੀ ਹੈ। ਤਨਖਾਹ ਤੁਹਾਨੂੰ ਜਿਹੜੀ ਹੈਗੀ ਹੈ ਚੌਵੀ ਹਜ਼ਾਰ ਪੰਜਾਹ ਰੁਪਏ ਤੋਂ ਸਟਾਰਟ ਹੋ ਕੇ ਇਕਾਹਠ ਹਜ਼ਾਰ ਅੱਠ ਸੌ ਤੱਕ ਜਿਹੜੀ ਤੁਹਾਨੂੰ ਤਨਖਾਹ ਦੇਖਣ ਨੂੰ ਮਿਲੇਗੀ ਕਲਰਕ ਦੀ ਬੈਂਕ ਦੇ ਵਿੱਚ। ਇਹ ਇਕੱਲੀ ਤਨਖਾਹ ਹੁੰਦੀ ਹੈ, ਹੋਰ ਵੀ ਅਲੱਗਾ ਤੋਂ ਜਿਹੜੀਆਂ ਅਲਾਉਂਸਿਸ ਵਗੈਰਾ ਮਿਲਦੇ ਨੇ, ਉਸ ਨਾਲ ਤਨਖਾਹ ਹੋਰ ਵੀ ਵੱਧ ਜਾਂਦੀ ਹੈ। ਉਹ ਇਸ ਵੀਡੀਓ ਦੇ ਵਿੱਚ ਗੱਲ ਨਹੀਂ ਕਰਾਂਗੇ, ਪਰ ਕਿਤੇ ਨਾ ਕਿਤੇ ਤਨਖਾਹ ਜਿਹੜੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਬੈਂਕ ਦੇ ਵਿੱਚ। ਐਲੀਜੀਬਿਲਿਟੀ ਦੀ ਗੱਲ ਕਰੀਏ ਤਾਂ ਇਹ ਏਜ ਦੀ ਗੱਲ ਕਰੀਏ, ਇੰਪੋਰਟੈਂਟ ਏਜ ਹੁੰਦੀ ਹੈ, ਤਾਂ ਮਿਨੀਮਮ ਏਜ ਹੈ ਜਿਹੜੀ ਉਹ ਵੀਹ ਈਅਰ ਯਾਨੀ ਕਿ ਵੀਹ ਸਾਲਾਂ ਦੀ ਹੈ ਅਤੇ ਮੈਕਸੀਮਮ ਅਠਾਈ ਸਾਲਾਂ ਦੀ ਹੈ, ਠੀਕ ਹੈ ਜੀ। ਅਤੇ ਬਾਕੀ ਰਿਲੈਕਸੇਸ਼ਨ ਦੀ ਗੱਲ ਕਰੀਏ ਤਾਂ ਐਸ ਸੀ ਐਸ ਟੀ ਕਾਸਟਾਂ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਹੈ, ਅਦਰ ਬੈਕਵਰਡ ਕਲਾਸਿਸ ਨੂੰ ਤਿੰਨ ਸਾਲ ਦੀ ਰਿਲੈਕਸੇਸ਼ਨ ਹੈ। ਇਸੇ ਤਰ੍ਹਾਂ ਹੀ ਜਿਹੜਾ ਬੈਂਚਮਾਰਕ ਡਿਸ ਡਿਸੇਬਿਲਿਟੀ ਵਾਲੇ ਪਰਸਨ ਹੁੰਦੇ ਆ, ਉਹਨਾਂ ਨੂੰ ਦਸ ਸਾਲਾਂ ਦੀ ਰਿਲੈਕਸੇਸ਼ਨ ਹੈ। ਇਹ ਰਿਲੈਕਸੇਸ਼ਨ ਦੀ ਗੱਲ ਵੀ ਕਰ ਲਈ ਹੈ ਆਪਾਂ। ਉਸ ਤੋਂ ਬਾਅਦ ਜੀ ਗੱਲ ਕਰੀਏ ਆਪਾਂ ਫੀਸ ਦੀ ਗੱਲ ਕਰੀਏ, ਫੀਸ ਤੁਹਾਡੀ ਹੈਗੀ ਹੈਗੀ ਐਪਲੀਕੇਸ਼ਨ ਫੀਸ ਹੈ ਜਿਹੜੀ ਉਹ ਐਸ ਸੀ ਐਸ ਟੀ ਦੀ ਇੱਕ ਸੌ ਪਝੱਤਰ ਰੁਪਏ ਹੈ, ਠੀਕ ਹੈ ਜੀ। ਇਹਦੇ ਵਿੱਚ ਹੀ ਜੀ ਐਸ ਟੀ ਵੀ ਇਨਕਲੂਡ ਹੈ। ਸਾਢੇ ਅੱਠ ਸੌ ਰੁਪਏ ਹੈ ਜਿਹੜਾ ਉਹ ਐਸ ਸੀ ਐਸ ਟੀ, ਫਿਰ ਪੀ ਡਬਲਿਊ ਬੀ ਡੀ ਅਤੇ ਈ ਐਸ ਐਮ ਯਾਨੀ ਕਿ ਐਕਸ ਸਰਵਿਸਮੈਨ ਨੂੰ ਛੱਡ ਕੇ ਜਿੰਨੀਆਂ ਵੀ ਹੋਰ ਕਾਸਟਾਂ ਨੇ, ਉਹਨਾਂ ਲਈ ਅੱਠ ਸੌ ਪੰਜਾਹ ਰੁਪਏ ਜਿਹੜੀ ਫੀਸ ਲਈ ਜਾਵੇਗੀ, ਠੀਕ ਹੈ ਜੀ। ਇਹਦੇ ਵਿੱਚ ਜੀ ਐਸ ਟੀ ਇਨਕਲੂਡ ਹੈ। ਉਸ ਤੋਂ ਬਾਅਦ ਪੇਪਰ ਦੀ ਗੱਲ ਕਰੀਏ ਤਾਂ ਸਾਰਿਆਂ ਨਾਲੋਂ ਮੇਨ ਮੁੱਦਾ ਪੇਪਰ ਦਾ ਹੁੰਦਾ ਹੈ। ਪੇਪਰ ਤੁਹਾਡੇ ਇਸ ਦੇ ਵਿੱਚ ਦੋ ਲਏ ਜਾਣਗੇ। ਹਾਲਾਂਕਿ ਪੀ ਓ ਦੇ ਪੇਪਰ ਦੇ ਵਿੱਚ ਇੰਟਰਵਿਊ ਵੀ ਹੁੰਦੀ ਹੈ, ਪਰ ਕਲਰਕ ਦੇ ਪੇਪਰ ਦੇ ਵਿੱਚ ਇੰਟਰਵਿਊ ਨਹੀਂ ਹੁੰਦੀ, ਤਾਂ ਦੋ ਹੀ ਪੇਪਰ ਲਏ ਜਾਣਗੇ। ਪ੍ਰੀਲਿਮਸ ਪੇਪਰ ਲਿਆ ਜਾਵੇਗਾ ਜਿਹੜਾ ਤੁਹਾਡਾ ਅਕਤੂਬਰ ਦੇ ਵਿੱਚ ਹੋਣਾ ਆ, ਅਤੇ ਉਸ ਤੋਂ ਬਾਅਦ ਮੇਨਸ ਪੇਪਰ ਲਿਆ ਜਾਵੇਗਾ ਜਿਹੜਾ ਤੁਹਾਡਾ ਨਵੰਬਰ ਦੇ ਵਿੱਚ ਹੋਣਾ ਆ। ਅਕਤੂਬਰ ਵਾਲੇ ਪੇਪਰ ਦੀ ਸਿਲੇਬਸ ਦੀ ਗੱਲ ਕਰੀਏ ਤਾਂ ਤਿੰਨ ਜਿਹੜੇ ਹੈਗੇ ਸਬਜੈਕਟ ਇਸ ਦੇ ਵਿੱਚ ਵੇਰੀ ਕਰਨਗੇ: ਇੰਗਲਿਸ਼ ਲੈਂਗੁਏਜ, ਨਿਊਮੈਰੀਕਲ ਐਬਿਲਿਟੀ ਯਾਨੀ ਕਿ ਤੁਹਾਡਾ ਮੈਥ ਅਤੇ ਰੀਜ਼ਨਿੰਗ। ਇੰਗਲਿਸ਼ ਦੀ ਗੱਲ ਕਰੀਏ ਤਾਂ ਤੀਹ ਕੁਐਸਚਨ ਆਉਣਗੇ ਤੀਹ ਨੰਬਰ ਦੇ, ਨਿਊਮੈਰੀਕਲ ਦੀ ਗੱਲ ਕਰੀਏ ਪੈਂਤੀ ਕੁਐਸਚਨ ਆਉਣਗੇ, ਰੀਜ਼ਨਿੰਗ ਦੀ ਗੱਲ ਕਰੀਏ ਤਾਂ ਪੈਂਤੀ ਕੁਐਸਚਨ ਆਉਣਗੇ। ਟੋਟਲ ਸੌ ਨੰਬਰ ਦਾ ਕੁਐਸਚਨ ਹੋ ਪੇਪਰ ਹੋਵੇਗਾ ਅਤੇ ਸੱਠ ਮਿੰਟਾਂ ਦੇ ਵਿੱਚ ਲਿਆ ਜਾਣਾ ਹੈ। ਇਹ ਸੱਠ ਮਿੰਟ ਜੁਆਇ ਕੰਬਾਈਨਡ ਨਹੀਂ ਹੁੰਦੇ, ਵੀਹ ਵੀਹ ਮਿੰਟ ਦੇ ਤੁਹਾਡੇ ਸੈਪਰੇਟ ਕਰਕੇ ਤੁਹਾਨੂੰ ਜਿਹੜਾ ਹੈਗਾ ਸੈਕਸ਼ਨ ਵਾਈਜ਼ ਟਾਈਮ ਦਿੱਤਾ ਜਾਵੇਗਾ। ਜੇਕਰ ਤੁਹਾਡੇ ਕੋਲੇ ਇੰਗਲਿਸ਼ ਦੇ ਵਿੱਚ ਦਸ ਮਿੰਟ ਵੀ ਬਚਦੇ ਹਨ ਤਾਂ ਤੁਸੀਂ ਉਹ ਦਸ ਮਿੰਟਾਂ ਨੂੰ ਹੋਰ ਸੈਕਸ਼ਨਾਂ ਦੇ ਵਿੱਚ ਯੂਜ਼ ਨਹੀਂ ਕਰ ਸਕਦੇ। ਵੀਹ ਮਿੰਟ ਕੰਪਲੀਟ ਹੋਣ ਤੋਂ ਬਾਅਦ ਹੀ ਅਗਲਾ ਸੈਕਸ਼ਨ ਜਿਹੜਾ ਓਪਨ ਹੋਵੇਗਾ। ਇਸ ਤਰ੍ਹਾਂ ਦਾ ਜਿਹੜਾ ਪੈਟਰਨ ਹੁੰਦਾ ਆ ਬੈਂਕ ਐਗਜ਼ਾਮ ਦਾ। ਇਹ ਜਦੋਂ ਤੁਸੀਂ ਕਲੀਅਰ ਕਰ ਲੈਂਦੇ ਹੋ, ਸ਼ਾਰਟ ਲਿਸਟ ਕੈਂਡੀਡੇਟ ਕੀਤੇ ਜਾਣਗੇ ਅਤੇ ਉਸ ਤੋਂ ਬਾਅਦ ਮੇਨ ਐਗਜ਼ਾਮੀਨੇਸ਼ਨ ਹੋਵੇਗਾ। ਫਾਈਨਲ ਕੱਟ ਆਫ ਦੱਸਣ ਤੋਂ ਬਾਅਦ ਉਹਦੇ ਵਿੱਚ ਵੀ ਜਨਰਲ ਅਵੇਅਰਨੈਸ ਦੇ ਚਾਲੀ ਕੁਐਸਚਨ ਆਉਣਗੇ, ਜਨਰਲ ਇੰਗਲਿਸ਼ ਦੇ ਚਾਲੀ ਆਉਣਗੇ, ਜਨਰਲ ਰੀਜ਼ਨਿੰਗ ਦੇ ਚਾਲੀ ਆਉਣਗੇ ਅਤੇ ਮੈਥ ਦੇ ਤੁਹਾਡੇ ਪੈਂਤੀ ਕੁਐਸਚਨ ਹੋਣਗੇ। ਇੱਕ ਸੌ ਪਚਵੰਜਾ ਕੁਐਸਚਨਾਂ ਦਾ ਪੇਪਰ ਹੋਵੇਗਾ, ਜਿਹਦੇ ਵਿੱਚ ਦੋ ਸੌ ਨੰਬਰ ਮੈਕਸੀਮਮ ਹੋਣਗੇ। ਵੀਹ ਨੰਬਰ ਤੁਹਾਨੂੰ, ਵੀਹ ਮਿੰਟ ਤੁਹਾਨੂੰ ਦਿੱਤੇ ਜਾਣਗੇ ਜਨਰਲ ਜੀ ਕੇ ਵਾਸਤੇ, ਪੈਂਤੀ ਮਿੰਟ ਦਿੱਤੇ ਜਾਣਗੇ ਇੰਗਲਿਸ਼ ਵਾਸਤੇ।
ਪੈਂਤੀ ਮਿੰਟ ਦਿੱਤੇ ਜਾਣਗੇ ਰੀਜ਼ਨਿੰਗ ਵਾਸਤੇ ਤੇ ਤੀਹ ਮਿੰਟ ਦਿੱਤੇ ਜਾਣਗੇ ਮੈਥ ਵਾਸਤੇ। ਓਵਰਆਲ ਦੋ ਘੰਟਿਆਂ ਦਾ ਜਿਹੜਾ ਪੇਪਰ ਹੋਵੇਗਾ, ਜਿਹਦੇ ਵਿੱਚ ਇੱਕ ਸੌ ਪਚਵੰਜਾ ਕੁਐਸਚਨ ਹੋਣਗੇ ਅਤੇ ਦੋ ਸੌ ਨੰਬਰ ਦੇ ਹੋਣਗੇ। ਇਸ ਤੋਂ ਬਾਅਦ ਇਹ ਦੋ ਸੌ ਨੰਬਰਾਂ ਦੇ ਵਿੱਚੋਂ ਜਿਹੜੀ ਕੱਟ ਆਫ ਬਣੇਗੀ, ਉਸ ਦੇ ਆਧਾਰ 'ਤੇ ਨਵ ਜਿਹੜੇ ਕੈਂਡੀਡੇਟ ਸਿਲੈਕਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੈਂਕ ਆ ਜਿਹੜੇ ਅਲੋਟ ਕੀਤੇ ਜਾਣਗੇ, ਡਿਊਟੀਆਂ ਦਿੱਤੀਆਂ ਜਾਣਗੀਆਂ। ਇਹ ਜਿਹੜਾ ਰਿਜ਼ਲਟ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹੈਗਾ ਕਿ ਮਾਰਚ ਦੋ ਹਜ਼ਾਰ ਛੱਬੀ, ਯਾਨੀ ਕਿ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਤੀਜੇ ਮਹੀਨੇ ਵਿੱਤੀ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਜਿਹੜਾ ਦੇ ਦਿੱਤਾ ਜਾਵੇਗਾ। ਤਾਂ ਤੁਹਾਨੂੰ ਜਿਹੜਾ ਇਸ ਤਰ੍ਹਾਂ ਨੌਕਰੀ ਦਿੱਤੀ ਜਾਵੇਗੀ I B P S ਦੁਆਰਾ ਬੈਂਕਾਂ ਦੇ ਵਿੱਚ ਕਲਰਕ ਦੀ। ਮੈਂ ਆਸ ਕਰਦਾ ਹਾਂ ਕਿ ਇੰਪੋਰਟੈਂਟ ਜਿਹੜੀਆਂ ਗੱਲਾਂ ਉਹ ਵੀਡੀਓ ਦੇ ਵਿੱਚ ਮੈਂ ਕਵਰ ਕਰ ਦਿੱਤੀਆਂ ਨੇ। ਜੇਕਰ ਕੁਝ ਗੱਲ ਕੋਈ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੈ, ਕੋਈ ਤੁਹਾਨੂੰ ਜਾਣਕਾਰੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਕਮੈਂਟ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਹੋਰ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੈ ਹਿੰਦ, ਜੈ ਭਾਰਤ।